ਤੇਰੀ ਭਗਤ ਨ ਛੋਡੋ ਭਾਵੇਂ ਲੋਕ ਹੱਸੈ, ਤੇਰੀ ਭਗਤ ਨ। ਸਤਿਗੁਰ ਕਹਿੰਦੇ ਜਿਹੜਾ ਰੱਬ ਦਾ ਪਿਆਰਾ ਉਹ ਦੁਨੀਆ ਦੀ ਪਰਵਾਹ ਕਰਨੀ ਬੰਦ ਕਰ ਦਿੰਦਾ ਹੈ ਕਿ ਸੰਸਾਰ ਮੈਨੂੰ ਕੀ ਆਖੂਗਾ। ਜਦੋਂ ਮਾੜੇ ਕੰਮ ਕਰਨ ਵਾਲਾ ਬੰਦਾ ਪਰਵਾਹ ਛੱਡ ਦੇ, ਫਿਰ ਮਹਾਰਾਜ ਕਹਿੰਦੇ ਤੂੰ ਤੇ ਰੱਬ ਦੀ ਬੰਦਗੀ ਕਰਦਾ, ਤੂੰ ਤੇ ਰੱਬ ਦੇ ਘਰ ਦੇ ਭਗਵਾਨ ਦੇ ਘਰ ਦੀ ਕੀਰਤੀ ਕਰਦਾ, ਤੈਨੂੰ ਕਾਹਦੀ ਸੰਗ? ਰੱਬ ਦੇ ਘਰ ਵਿੱਚ ਬੈਠ ਕੇ ਰੱਬ ਦੇ ਗੀਤ ਗਾਉਣ ਦੀ ਕਾਹਦੀ ਸੰਗ? ਬੱਸ ਵਿੱਚ ਬੈਠਾ ਦੁਨੀਆ ਗੀਤ ਗੰਦੇ ਗੀਤ ਸੁਣ ਰਹੀ ਹੈ, ਤੂੰ ਸੰਸਾਰ ਵਿੱਚ ਵਿਚਰੀ ਜਾਂਦਾ, ਦੁਨੀਆ ਮਾੜੇ ਕੰਮ ਕਰ ਰਹੀ ਹੈ, ਤੇ ਤੈਨੂੰ ਤੇਰੇ ਗੁਰੂ ਨੇ ਕਿਹਾ ਸਾਸ ਸਾਸ ਸਿਮਰੋ ਗੋਬਿੰਦ, ਸਾਸ ਸਾਸ ਸਿਮਰੋ ਗੋਬਿੰਦ, ਸਾਸ ਸਾਸ ਸਿਮਰੋ ਗੋਬਿੰਦ, ਸਾਸ ਸਾਸ ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਇਹ ਗੱਲ ਆਖਦੇ ਨੇ, ਹਰ ਜਨ ਕੋ ਇਹੀ ਸੁਹਾਵੈ। ਰੱਬ ਦੇ ਪਿਆਰਿਆਂ ਨੂੰ ਮਹਾਰਾਜ ਕਹਿੰਦੇ ਇਹੀ ਗੱਲ ਚੰਗੀ ਲੱਗਦੀ ਹੈ। ਭਗਤਾਂ ਨੂੰ ਭਗਤੀ ਦੀ ਕਾਰ ਚੰਗੀ ਲੱਗਦੀ ਹੈ, ਦੁਨੀਆ ਨੂੰ ਸੰਸਾਰ ਦੀ ਕਾਰ ਚੰਗੀ ਲੱਗਦੀ ਹੈ। ਮਹਾਰਾਜ ਨੇ ਹੁਣ ਉਦਾਹਰਨਾਂ ਦਿੱਤੀਆਂ ਨੇ। ਸਤਿਗੁਰ ਕਹਿੰਦੇ ਰਾਜਨ ਮੈਂ ਰਾਜਾ ਉਰਝਾਇਓ, ਮਾਨਨ ਮੈਂ ਅਭਿਮਾਨੀ। ਗੁਰੂ ਸਾਹਿਬ ਕਹਿੰਦੇ ਭਾਈ ਜਿਵੇਂ ਰਾਜਾ ਰਾਜ ਭਾਗ ਦੇ ਕੰਮਾਂ ਦੇ ਵਿੱਚ ਰੁੱਝਿਆ ਰਹਿੰਦਾ ਨਾ, ਉਹ ਕਹਿੰਦਾ ਮੈਨੂੰ ਸੁਰਤੀ ਨਹੀਂ ਮਿਲਦੀ, ਕੰਮਾਂ ਤੋਂ ਵਿਹਲ ਹੀ ਨਹੀਂ, ਨਿੱਤ ਕਚਹਿਰੀ ਲੱਗਦੀ ਹੈ, ਨਿੱਤ ਕੋਈ ਦੁਖੀ ਆ ਰਿਹਾ, ਕੋਈ ਸੁਖੀ ਆ ਰਿਹਾ, ਕੋਈ ਲੋੜਵੰਦ ਆ ਰਿਹਾ, ਕੋਈ ਕਿਸੇ ਦਾ ਕੋਈ ਕਾਰਜ, ਕਿਸੇ ਦਾ ਕੋਈ ਕਾਰਜ। ਹੁਣ ਮੰਤਰੀ, ਐਮ ਐਲ ਏ, ਐਮ ਪੀ ਦੇ ਘਰ ਦੇ ਬਾਹਰ ਦਰਵਾਜ਼ੇ 'ਤੇ ਲਾਈਨਾਂ ਲੱਗੀਆਂ ਪਈਆਂ ਹੁੰਦੀਆਂ ਨਾ, ਉਹ ਉਲਝਿਆ ਰਹਿੰਦਾ ਸਾਰਾ ਦਿਨ। ਫਿਰ ਉਹਨੇ ਆਸੇ-ਪਾਸੇ ਵੀ ਜਾਣਾ, ਕਿਸੇ ਦੇ ਦੁੱਖ ਵਿੱਚ, ਕਿਸੇ ਦੇ ਸੁੱਖ ਵਿੱਚ, ਕੋਈ ਪਰਸਨਲ ਕੰਮ ਵੀ ਹੋ ਗਏ, ਫਿਰ ਉਹਨੇ ਮੀਟਿੰਗਾਂ 'ਤੇ ਵੀ ਜਾਣਾ। ਮਹਾਰਾਜ ਕਹਿੰਦੇ ਰਾਜਾ ਰਾਜ ਭਾਗ ਦੇ ਕੰਮਾਂ ਵਿੱਚ ਉਲਝਿਆ ਰਹਿੰਦਾ ਹੈ, ਉਹਨੂੰ ਸੁਰਤ ਨਹੀਂ ਹੈ। ਮਾਨਨ ਮੈਂ ਅਭਿਮਾਨੀ, ਜਿਹੜਾ ਮਾਣ ਕਰਦਾ, ਮਹਾਰਾਜ ਕਹਿੰਦੇ ਅਭਿਮਾਨ ਕਰਦਾ ਆਪਣੇ ਆਲੇ ਦੁਆਲੇ, ਆਪਣੇ ਸਾਰੇ ਕੁਛ ਦਾ, ਉਹ ਮਾਣ ਤੇ ਅਭਿਮਾਨ ਵਿੱਚ ਰੁੱਝਿਆ ਪਿਆ। ਫਿਰ ਬਾਦਸ਼ਾਹ ਜੀ ਕਹਿੰਦੇ ਲੋਭੀ ਮੈਂ ਲੋਭੀ ਲੋਭਾਇਓ।
ਸਤਿਗੁਰ ਨੇ ਬਾਣੀ ਦੇ ਵਿੱਚ ਨਾ ਲੋਭੀ ਬੰਦੇ ਨੂੰ ਨਾ, ਹਰ ਰਾਜੇ ਨੂੰ ਨਹੀਂ ਕਿਹਾ ਹਜੇ ਸੱਚੇ ਪਾਤਸ਼ਾਹ ਜੀ ਨੇ, ਹਜੇ ਮਹਾਰਾਜ ਕਹਿੰਦੇ ਅਭਿਮਾਨੀ ਨੂੰ ਵੀ ਨਹੀਂ ਕਿਹਾ ਮਹਾਰਾਜ ਨੇ। ਜਿਹੜੀ ਗੱਲ ਲੋਭੀ ਬੰਦੇ ਵਾਸਤੇ ਸਤਿਗੁਰ ਨੇ ਬਾਣੀ ਵਿੱਚ ਕਹਿ ਦਿੱਤੀ। ਪਾਤਸ਼ਾਹ ਜੀ ਕਹਿੰਦੇ ਲੋਭੀ ਨਾ ਹਲਕੇ ਕੁੱਤੇ ਵਰਗਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹਨੂੰ ਲੋਭ ਜਾਗ ਪਿਆ ਨਾ ਅੰਦਰ, ਜਿਹਦੇ ਲੋਭ ਪ੍ਰਬਲ ਹੋ ਗਿਆ, ਭਾਵ ਵੱਡੇ ਭਾਂਬੜ ਵਿੱਚ ਚੱਲ ਪਿਆ ਲੋਭ ਅੰਦਰ ਹਿਰਦੇ 'ਚ, ਗੁਰੂ ਸਾਹਿਬ ਕਹਿੰਦੇ ਉਹ ਭਾਈ, ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਖ ਅਭਖ ਸਭ ਖਾਏ। ਗੁਰੂ ਸਾਹਿਬ ਕਹਿੰਦੇ ਜਿਹੜਾ ਲੋਭੀ ਹੋ ਗਿਆ ਨਾ, ਉਹ ਹਲਕੇ ਕੁੱਤੇ ਵਰਗਾ। ਜਿਉ ਕੂਕਰ ਹਰਖਾਇਆ ਧਾਵੈ ਦਹਿ ਦਿਸ ਜਾਏ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਕੂਕਰ ਹੈ ਨਾ, ਉਹ ਧਾਂਦਾ, ਭਾਵ ਮਹਾਰਾਜ ਕਹਿੰਦੇ ਭੱਜਿਆ ਫਿਰਦਾ ਰਹਿੰਦਾ, ਹਲਕਿਆ ਹੋਇਆ ਕੁੱਤਾ, ਜਿਹਨੂੰ ਹਲਕਾ ਉੱਠ ਜਾਂਦਾ ਕੁੱਤੇ ਨੂੰ, ਉਹ ਭੱਜਿਆ ਫਿਰਦਾ ਰਹਿੰਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਭਾਈ ਆ ਸਤਿਗੁਰ ਦੀ ਸੇਵਾ ਦੇ ਵਿੱਚ ਜੁੜ ਗਿਆ, ਮਹਾਰਾਜ ਕਹਿੰਦੇ ਜਿਉ ਕੂਕਰ ਹਰਕਾਇਆ, ਹਰਕਾਏ ਤੋਂ ਭਾਵ ਹੈ ਕਹੀਏ ਹਲਕਿਆ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਉਹ ਭੱਜਿਆ ਫਿਰਦਾ। ਜਿਹਨੂੰ ਇਹ ਲੋਭ ਜਾਗ ਪਿਆ ਨਾ ਵੀ ਕੱਲਾ ਪੈਸੇ ਇਕੱਠਾ ਕਰਨਾ, ਕੱਲੇ ਧਨ ਪਦਾਰਥ ਹੀ ਇਕੱਠੇ ਕਰਨੇ, ਉਹ ਮਹਾਰਾਜ ਕਹਿੰਦੇ ਲੋਭੀ ਜੰਤ ਨਾ ਜਾਣੇ। ਇੱਥੇ ਮਹਾਰਾਜ ਨੇ ਕਿਹਾ ਜਿਵੇਂ ਲੋਭੀ ਜੀਵ ਕੁਝ ਨਹੀਂ ਸੁੱਝਦਾ ਉਸ ਨੂੰ, ਉਹਨੂੰ ਲੋਭ ਜਾਗਿਆ ਹੋਇਆ। ਉਹ ਕਹਿੰਦਾ ਮੈਨੂੰ ਕੀ ਕਿਸੇ ਦਾ ਕੋਈ ਡੁੱਲੀ ਜਾਵੇ, ਕਿਸੇ ਦੇ ਕੋਈ ਵਿਗੜੀ ਜਾਵੇ, ਕੋਈ ਮੇਰੇ ਸਾਹਮਣੇ ਰੋਈ ਜਾਵੇ, ਕੋਈ ਗਿੜਗੜਾਈ ਜਾਵੇ, ਕੋਈ ਕੁਛ ਮਰਜ਼ੀ ਕਰੇ। ਧੰਦਿਆਂ ਦੇ ਵਿੱਚ ਜਦੋਂ ਲੋਭ ਜਾਗ ਪਿਆ ਨਾ, ਲੋਭ ਧੰਦਿਆਂ 'ਚ, ਫਿਰ ਮਹਾਰਾਜ ਕਹਿੰਦੇ ਭੱਖ ਅਭੱਖ, ਜੋ ਚੀਜ਼ਾਂ ਖਾਣ ਦੇ ਲਾਇਕ ਹੀ ਨਹੀਂ ਹੈਗੀਆਂ, ਜੋ ਚੀਜ਼ਾਂ ਖਾਣ ਦੇ ਲਾਇਕ ਹੀ ਨਹੀਂ, ਮਹਾਰਾਜ ਕਹਿੰਦੇ ਉਹ ਵੀ ਖਾ ਜਾਂਦਾ। ਫਿਰ ਜਿਹੜਾ ਕੰਮ ਕਰਨ ਦੇ ਯੋਗ ਨਹੀਂ, ਲੋਭ ਦੇ ਵਿੱਚ ਆ ਕੇ ਮਹਾਰਾਜ ਕਹਿੰਦੇ ਬੰਦਾ ਉਹ ਵੀ ਕਰ ਲੈਂਦਾ। ਗੁਰੂ ਸਾਹਿਬ ਕਹਿੰਦੇ ਕਾਮ ਕ੍ਰੋਧ ਮਦ ਵਿਆਪਿਆ ਫਿਰ ਫਿਰ ਜੋਨੀ ਪਾਏ। ਮਦ ਦਾ ਭਾਵ ਹੈ ਸ਼ਰਾਬ, ਮਦ ਦਾ ਭਾਵ ਹੈ ਨਸ਼ਾ। ਮਹਾਰਾਜ ਕਹਿੰਦੇ ਲੋਭ ਦਾ ਨਸ਼ਾ ਜਾਗ ਪਿਆ, ਫਿਰ ਕਿਸੇ ਨੂੰ ਨਹੀਂ ਛੱਡਦਾ। ਲੋਭੀ ਕੁੱਤੇ ਦੇ ਵਰਗਾ ਹੋ ਗਿਆ। ਮਹਾਰਾਜ ਕਹਿੰਦੇ ਕੁੱਤਾ ਹਰੇਕ ਚੀਜ਼ ਨੂੰ ਵੱਢਦਾ, ਫਿਰ ਲੋਹੇ ਨੂੰ ਵੀ ਦੰਦੀ ਵੱਢ ਲੈਂਦਾ, ਲੱਕੜ ਨੂੰ ਵੀ ਵੱਢ ਲੈਂਦਾ, ਪਸ਼ੂ ਨੂੰ ਵੀ ਵੱਢ ਲੈਂਦਾ, ਬੰਦੇ ਨੂੰ ਤੇ ਵੱਢਣਾ ਹੀ ਵੱਢਣਾ। ਮਹਾਰਾਜ ਕਹਿੰਦੇ ਲੋਭੀ ਜੰਤ ਨਾ ਜਾਣੇ, ਭੱਖ ਅਭੱਖ ਸਭ ਖਾਏ। ਜੇ ਉਹ ਇੰਨਾ ਲੋਭ ਕਰਦਾ, ਮਹਾਰਾਜ ਕਹਿੰਦੇ ਲੋਭੀ ਬੰਦਾ ਲੋਭਨ ਮੈਂ ਲੋਭੀ ਲੋਭਾਇਓ ਤਿਉ ਹਰ ਰੰਗ ਰਚੇ ਗਿਆਨੀ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹ ਗਿਆ, ਉਹ ਵੀ ਫਿਰ ਪਾਤਸ਼ਾਹ ਜੀ ਕਹਿੰਦੇ ਇਹ ਪ੍ਰੇਮ ਦੀ ਹੱਦ ਨੂੰ ਟੱਪ ਜਾਂਦੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਪ੍ਰੇਮ ਦੀ ਹੱਦ ਟੱਪ ਗਈ ਨਾ, ਜਦੋਂ ਗੁਰੂ ਸਾਹਿਬ ਦੇ ਸਿੱਖਾਂ ਨੂੰ ਇਹ ਆਖਿਆ, ਹਰੇਕ ਸਿੱਖ ਨੂੰ ਆਖਿਆ ਜਦੋਂ ਸ਼ਹੀਦ ਕੀਤਾ ਗਿਆ, ਤੂੰ ਸਿੱਖੀ ਛੱਡ ਦੇ, ਹਰੇਕ ਸਿੱਖ ਨੂੰ ਸ਼ਹੀਦ ਕਰਨ ਲੱਗਿਆਂ ਆਖਿਆ, ਤੂੰ ਸਿੱਖੀ ਛੱਡ ਦੇ, ਤੂੰ ਈਨ ਮੰਨ ਲੈ, ਹਾਰ ਮੰਨ ਲੈ, ਤੂੰ ਤੂੰ ਇਹੀ ਕਹਿਣਾ ਬਸ ਵੀ ਭਾਈ ਮੇਰਾ ਗੁਰੂ ਨਾਲ ਕੋਈ ਵਾਸਤਾ ਨਹੀਂ। ਭਾਈ ਸ਼ਵੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦੋਨੇ ਪਿਓ ਪੁੱਤ ਸੀ। ਪਿਤਾ ਸਰਕਾਰੀ ਨੌਕਰੀ ਤੇ ਸੀਗਾ, ਕੋਤਵਾਲ ਸੀ, ਤੇ ਪੁੱਤ ਕਾਜੀ ਦੇ ਕੋਲ ਪੜ੍ਹਨ ਲਾ ਦਿੱਤਾ। ਜਿਉਂ-ਜਿਉਂ ਪੁੱਤਰ ਵੱਡਾ ਹੋ ਰਿਹਾ, ਤਿਉਂ-ਤਿਉਂ ਉਹਦੇ ਸਰੂਪ ਦੇ ਉੱਤੇ, ਉਹਦੇ ਚਿਹਰੇ ਦੇ ਉੱਤੇ ਰੌਣਕ ਆ ਰਹੀ ਹੈ, ਜਵਾਨੀ ਦੀਆਂ ਲਕੀਰਾਂ ਆ ਗਈਆਂ, ਭਰ ਜਵਾਨੀ ਭਰ ਜੁੱਸੇ ਵਾਲਾ ਬੜਾ ਨੌਜਵਾਨ ਸ਼ੈਲ ਸ਼ਬੀਲਾ ਹੋ ਗਿਆ। ਕਾਜੀ ਮਨ ਹੀ ਮਨ ਸੋਚਣ ਲੱਗ ਪਿਆ ਵੀ ਐਡਾ ਸੋਹਣਾ ਸ਼ੈਲ ਜਵਾਨ ਤੇ ਇੰਨਾ ਗਿਆਨਵਾਨ ਬੰਦਾ ਮੇਰੇ ਘਰ ਦਾ ਜਵਾਈ ਹੋਣਾ ਚਾਹੀਦਾ, ਮੈਂ ਆਪਣੀ ਧੀ ਦਾ ਡੋਲਾ ਇਹਨੂੰ ਦੇ ਦਿਆਂ। ਉਹਨੇ ਕਾਜੀ ਨੇ ਉਹਨੂੰ ਇਸਲਾਮ ਦੇ ਰੰਗ ਵਿੱਚ ਰੰਗਣਾ ਸ਼ੁਰੂ ਕਰ ਦਿੱਤਾ। ਪਰ ਉਹ ਘਰ ਦੀਆਂ ਗੁੜ੍ਹਤੀਆਂ ਜਿਹੜੀਆਂ ਦਾਦੀ ਨਾਨੀ ਦੀ ਗੁੜ੍ਹਤੀ, ਮਾਤਾ ਪਿਤਾ ਦੇ ਉਹ ਮਿਹਨਤ ਦੀ ਗੱਲ ਜਿਹੜੀ ਹੈ, ਸਿੱਖੀ ਦੀ ਕਮਾਈ ਜਿਹੜੀ ਆ, ਉਹ ਬੱਚੇ ਦੇ ਵਿੱਚੋਂ ਝਲਕਦੀ ਆ। ਉਹ ਇਸਲਾਮ ਦੀ ਸਤਿਕਾਰ ਕਰਦਾ ਹੈ, ਇਸਲਾਮ ਦੇ ਪ੍ਰਤੀ ਸਤਿਕਾਰ ਰੱਖਦਾ ਹੈ। ਤੇ ਕਾਜ਼ੀ ਕਹਿੰਦਾ ਵੀ ਤੂੰ ਇਸਲਾਮ ਧਾਰਨ ਕਰ, ਮੈਂ ਤੈਨੂੰ ਆਪਣੀ ਧੀ ਦਾ ਰਿਸ਼ਤਾ ਦੇਵਾਂ। ਉਹ ਬੱਚਾ ਜਿਹੜਾ ਹੈ, ਨੌਜਵਾਨ ਜਿਹੜਾ, ਇਸ ਗੱਲ ਤੋਂ ਮਨਾ ਕਰ ਦਿੰਦਾ ਹੈ, ਮੈਂ ਧਰਮ ਦਾ ਸਤਿਕਾਰ ਕਰਦਾ ਸਭ ਦਾ, ਪਰ ਮੈਂ ਇਸਲਾਮ ਨਹੀਂ ਕਬੂਲ ਕਰ ਸਕਦਾ, ਮੇਰੇ ਘਰ ਸਿੱਖੀ, ਮੈਂ ਸਿੱਖਾਂ ਦੇ ਘਰ ਜੰਮਿਆ। ਗੱਲ ਪਹੁੰਚਦੀ ਪਹੁੰਚਦੀ ਘਰ ਤੱਕ ਪਹੁੰਚੀ, ਘਰੋਂ ਵੀ ਜਵਾਬ ਮਿਲ ਗਿਆ। ਦੋਨੇ ਪਿਤਾ ਤੇ ਪੁੱਤਰ ਦੋਵੇਂ ਜਵਾਬ ਦਿੰਦੇ ਆ ਕਾਜ਼ੀ ਨੂੰ ਕੜਕਣੀ ਆਵਾਜ਼ ਦੇ ਵਿੱਚ, ਤੂੰ ਇਹ ਗੱਲ ਕਰ ਰਿਹਾ। ਹੀਰਖਾ ਕਰਨਾ ਸ਼ੁਰੂ ਕਰਤਾ। ਕੋਤਵਾਲ ਹੈ, ਨੌਕਰੀ ਤੋਂ ਲਹਾ ਦਿੱਤਾ। ਕਾਜ਼ੀ ਦੀ ਹੁਣ ਸਾਰੇ ਸੁਣਦੇ, ਨੌਕਰੀ ਤੋਂ ਲਾਹ ਦਿੱਤਾ। ਬੜੀਆਂ ਤੋਹਮਤਾਂ ਲਾ ਦਿੱਤੀਆਂ ਨੌਜਵਾਨ ਦੇ ਪ੍ਰਤੀ, ਪਿਤਾ ਦੇ ਪ੍ਰਤੀ, ਕਿ ਦੋਨੇ ਪਿਤਾ ਪੁੱਤ ਸ਼ਵੇਗ ਸਿੰਘ, ਸ਼ਾਹਬਾਜ਼ ਸਿੰਘ, ਇਹ ਦੋਵੇਂ ਪਿਤਾ ਪੁੱਤਰ ਇਸਲਾਮ ਦੀ ਤੋਹੀਨ ਕਰਦੇ ਆ, ਮੁਹੰਮਦ ਸਾਹਿਬ ਨੂੰ ਮਾੜਾ ਆਖਦੇ ਆ, ਕੁਰਾਨ ਦੀਆਂ ਆਇਤਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਹੁਣ ਕਾਜ਼ੀ ਹੈ, ਸਮੇਂ ਦਾ ਜੱਜ ਹੈ ਕਹਿ ਸਕਦੇ ਆ, ਜਿਵੇਂ ਅੱਜ ਜੱਜ ਕੁਛ ਵੀ ਕਹਿ ਦੇ। ਹੁਣ ਕਾਜ਼ੀ ਦੀ ਸਾਰੇ ਮੰਨਦੇ ਸੀ ਤੇ ਉਹਨਾਂ ਦੇ ਉੱਤੇ ਲਾ ਦਿੱਤਾ ਇਹ ਫਤਵਾ ਵੀ ਤੇ ਇਸਲਾਮ ਦੇ ਵਿਰੋਧੀ ਨੇ ਬੰਦੇ, ਜਿਹਦਾ ਧਰਮ ਚੱਲ ਰਿਹਾ, ਜਿਹਦਾ ਰਾਜ ਚੱਲ ਰਿਹਾ, ਗੱਲ ਉਸੇ ਦੀ ਮੰਨੀ ਜਾਣੀ। ਸ਼ਵੇਗ ਸਿੰਘ, ਸ਼ਾਹਬਾਜ਼ ਸਿੰਘ ਨੂੰ ਇਹ ਆਖ ਦਿੱਤਾ ਕਿ ਤੁਸੀਂ ਈਨ ਕਬੂਲੋ। ਉਹ ਕਹਿੰਦੇ ਈਨ ਨਹੀਂ ਕਬੂਲ ਸਕਦੇ, ਅਸੀਂ ਹਾਰ ਥੋੜ੍ਹਾ ਮੰਨਣੀ ਹੈ, ਸਿੱਖੀ ਛੱਡ ਦਿਓ। ਕਹਿੰਦੇ ਕਿਉਂ ਸਿੱਖੀ ਛੱਡੀਏ? ਕਹਿੰਦੇ ਸਿੱਖੀ ਸਾਡੇ ਖੂਨ ਦੇ ਕਤਰੇ ਕਤਰੇ ਵਿੱਚ ਹੈ, ਅਸੀਂ ਸਿੱਖੀ ਨਹੀਂ ਛੱਡ ਸਕਦੇ।
ਤੇ ਕਾਜੀ ਨੇ ਫਤਵਾ ਲਵਾ ਦਿੱਤਾ ਵੀ ਇਹਨਾਂ ਨੂੰ ਜਿਉਂਦਿਆਂ ਨੂੰ ਚਰਖੜੀਆਂ ਦੇ ਉੱਤੇ ਬੰਨ੍ਹ ਲਿਆ ਜਾਵੇ ਤੇ ਇੱਕ ਪਾਸੇ ਤਿੱਖੇ ਦੰਦੇ ਕਰ ਲਏ ਲਏ ਜਾਣ ਚਰਖੜੀ ਦੇ, ਤੇ ਦੋਵਾਂ ਨੂੰ ਚਰਖੜੀ ਦੇ ਉੱਤੇ ਘੁਮਾ ਘੁਮਾ ਕੇ ਸਰੀਰ ਦੇ ਚਿਥੜੇ ਚਿਥੜੇ ਕਰ ਦੇ। ਅੱਡੋ ਅੱਡੀ ਪੁੱਛਿਆ ਦੋਨਾਂ ਪਿਤਾ ਪੁੱਤਰ ਨੂੰ ਕਿ ਤੇਰਾ ਪੁੱਤ ਤਾਂ ਮੰਨ ਗਿਆ। ਪਿਤਾ ਨੂੰ ਕਹਿੰਦੇ ਨੇ ਤੇਰਾ ਪੁੱਤਰ ਮੰਨ ਗਿਆ, ਤੂੰ ਮੰਨ ਜਾ। ਉਹ ਪਿਤਾ ਦਾ ਜਵਾਬ ਇਹ ਹੁੰਦਾ ਹੈ ਕਿ ਮੇਰਾ ਪੁੱਤਰ ਮੰਨ ਗਿਆ, ਉਹ ਹੋ ਸਕਦਾ ਡਰ ਗਿਆ ਹੋਵੇ, ਹੋ ਸਕਦਾ ਉਹਨੇ ਆਪਦਾ ਭਵਿੱਖ ਵੇਖ ਲਿਆ ਹੋਵੇ, ਮੰਨ ਗਿਆ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਆ, ਪਰ ਮੈਂ ਨਹੀਂ ਮੰਨਣਾ। ਆਖੋ ਸਤਨਾਮ ਸ਼੍ਰੀ। ਪੁੱਤਰ ਕੋਲ ਜਾ ਕੇ ਪਿਤਾ ਦੀ ਗੱਲ ਆਖਦੇ ਆ ਵੀ ਉਹ ਮੰਨ ਗਿਆ ਤੇਰਾ ਪਿਓ ਈਨ ਮੰਨਣ ਵਾਸਤੇ, ਇਸਲਾਮ ਕਬੂਲਣ ਲਈ, ਤੂੰ ਮੰਨ ਜਾ। ਉਹ ਕਹਿੰਦਾ ਪਿਤਾ ਮੰਨ ਗਿਆ ਤੇ ਮੈਨੂੰ ਕੀ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਸਿੱਖੀ ਨਹੀਂ ਛੱਡ ਸਕਦਾ। ਮੇਰਾ ਪਿਤਾ ਮੰਨ ਗਿਆ ਅਲੱਗ ਗੱਲ ਹੈ, ਉਹਨੇ ਉਹਦੀ ਜ਼ਿੰਦਗੀ ਆ, ਉਹਦਾ ਜਿਹੜਾ ਫੈਸਲਾ, ਮੈਂ ਉਹਦੇ ਫੈਸਲੇ ਨਾਲ ਸਹਿਮਤ ਨਹੀਂ, ਮੈਂ ਨਹੀਂ ਮੰਨਦਾ। ਦੋਵੇਂ ਨਹੀਂ ਮੰਨੇ, ਦੋਵਾਂ ਨੂੰ ਚਰਖੜੀ ਦੇ ਉੱਤੇ ਚਾੜ੍ਹ ਦਿੱਤਾ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਰੱਬ ਦੇ ਘਰ ਨਾਲ ਪਿਆਰ ਹੋ ਗਿਆ, ਜਿਨ੍ਹਾਂ ਨੂੰ ਸੱਚ ਨਾਲ ਪਿਆਰ ਹੋ ਗਿਆ, ਜਿਨ੍ਹਾਂ ਨੂੰ ਗੁਰੂ ਨਾਲ ਪਿਆਰ ਹੋ ਗਿਆ, ਉਹ ਆਪਣੇ ਮੁਖ ਚੋਂ ਹੀ ਆਖਦੇ ਨੇ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇੱਥੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰ ਜਨ ਕੋ ਇਹੀ ਸੁਹਾਵੈ, ਸੁਹਾਵੇ ਤੋਂ ਭਾਵ ਸੁਖਾਂਦੀ। ਰੱਬ ਦੇ ਪਿਆਰਿਆਂ ਨੂੰ ਇਹੀ ਗੱਲ ਚੰਗੀ ਲੱਗਦੀ ਹੈ। ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਦੁਨੀਆ ਗੀਤ ਗਾਈ ਜਾਵੇ, ਗਾਈ ਜਾਂਦੀ ਹੈ, ਗਾਈ ਜਾਣ ਦੇ। ਦੁਨੀਆ ਗੰਦੇ ਪਾਸੇ ਤੁਰੀ ਜਾਂਦੀ ਹੈ, ਤੁਰੀ ਜਾਣ ਦੇ। ਮਹਾਰਾਜ ਕਹਿੰਦੇ ਰੱਬ ਦੇ ਪਿਆਰੇ ਕਹਿੰਦੇ ਨੇ ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਮੈਨੂੰ ਤਾਂ ਮੇਰੇ ਪਿਓ ਦੇ ਕੋਲ ਜਾ ਕੇ ਹਿਰਦੇ ਠੰਡ ਪੈਂਦੀ ਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਨੂੰ ਤਾਂ ਮੇਰੇ ਗੁਰੂ ਦੀ ਬਾਣੀ ਨੂੰ ਸੁਣ ਕੇ, ਬਾਣੀ ਦੀ ਵਿਚਾਰਧਾਰਾ ਨਾਲ ਜੁੜ ਕੇ ਮੈਨੂੰ ਇਸ ਗੱਲ ਦੀ ਭੁੱਖ ਲਹਿੰਦੀ ਆ। ਮਹਾਰਾਜ ਕਹਿੰਦੇ ਰਾਜਾ ਜਿਵੇਂ ਰਾਜ ਭਾਗ ਦੇ ਕੰਮਾਂ 'ਚ ਉਲਝਿਆ, ਮਾਨੀ ਮਾਣ ਅਭਿਮਾਨ ਦੀਆਂ ਗੱਲਾਂ ਵਿੱਚ ਉਲਝਿਆ, ਮੈਨੂੰ ਫਲਾਣੀ ਗੱਲ ਦਾ ਅਭਿਮਾਨ ਆ, ਮੈਨੂੰ ਫਲਾਣੀ ਗੱਲ ਦਾ ਅਭਿਮਾਨ ਹੈ, ਲੋਭੀ ਲੋਭ ਲੁਭਾਏ ਮਾਨ ਵਿੱਚ ਉਲਝਿਆ, ਤੇ ਰੱਬ ਦਾ ਪਿਆਰਾ ਰੱਬ ਦੀ ਕੀਰਤੀ ਵਿੱਚ ਉਲਝਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਫਿਰ ਅਮਲਨ ਸਿਉ ਅਮਲੀ ਲਪਟਾਇਓ, ਭੂਮਨ ਭੂਮ ਪਿਆਰੀ। ਮਹਾਰਾਜ ਕਹਿੰਦੇ ਅਮਲੀ ਨੂੰ ਅਮਲ ਨਾਲ ਪਿਆਰ, ਭੂਮੀਦਾਰ ਬੰਦੇ ਨੂੰ ਮਹਾਰਾਜ ਕਹਿੰਦੇ ਭੂਮੀ ਨਾਲ ਪਿਆਰ। ਭੂਮੀਆਂ ਭੂਮ ਉੱਪਰ ਨਿਤ ਲੂਝੈ। ਮਹਾਰਾਜ ਕਹਿੰਦੇ ਜਿਹੜਾ ਭੂਮੀਆਂ ਨਾਲ ਪਿਆਰ ਕਰਦਾ ਹੈ ਨਾ, ਭਾਵ ਧਰਤੀ ਨਾਲ ਪਿਆਰ ਕਰਦਾ, ਆਹ ਵੀ ਖੇਤ ਮੇਰਾ ਹੋ ਜੇ, ਆਹ ਨਾਲ ਵਾਲਾ ਵੀ ਮੇਰਾ ਹੋ ਜੇ, ਆਹ ਨਾਲ ਵਾਲਾ ਵੀ ਮੇਰਾ। ਹਾਂ, ਮਿਹਨਤ ਨਾਲ ਕਮਾਈਆਂ ਕਰਕੇ ਬੰਦਾ ਖਰੀਦ ਲਵੇ, ਵੇਚਣ ਵਾਲਾ ਵੇਚੀ ਜਾਂਦਾ, ਖਰੀਦਣ ਵਾਲਾ ਖਰੀਦ ਲਵੇ।
ਪਰ ਇਹ ਨਾ ਨਾ ਸੋਚੇ ਵੀ ਜਿੰਨੀ ਪਹੀ ਲੰਘ ਰਹੀ ਹੈ ਅੱਧੀ ਮੈਂ ਵੱਢ ਕੇ ਆਪਣੇ ਵਿੱਚ ਰਲਾ ਲਾਂ, ਲੰਘਣ ਵਾਲਿਆਂ ਨੂੰ ਵੀ ਔਖਾ ਕਰ ਦੇਵਾਂ, ਤੇ ਔਖੇ ਅਸੀਂ ਖੁਦ ਆਪ ਹੀ ਹੁੰਦੇ ਹਾਂ। ਆਖੋ ਸਤਿਨਾਮ ਸ਼੍ਰੀ ਗੁਰੂ ਸਾਹਿਬ ਕਹਿੰਦੇ ਭਾਈ ਭੂਮੀ ਬੰਦੇ ਨੂੰ ਭੂਮੀ ਪਿਆਰੀ ਹੈ, ਅਮਲੀ ਬੰਦੇ ਨੂੰ ਅਮਲ ਪਿਆਰਾ ਹੈ। ਖੀਰ ਸੰਗ ਬਾਰਕ ਹੈ ਲੀਨਾ। ਮਹਾਰਾਜ ਕਹਿੰਦੇ ਭਾਵ ਮਿਠਾਸ ਦੇ ਨਾਲ, ਭਾਵ ਬੱਚਿਆਂ ਨੂੰ ਚੰਗੀਆਂ, ਮਹਾਰਾਜ ਕਹਿੰਦੇ ਮਿੱਠੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਦੁੱਧ ਖੀਰ ਚੰਗਾ ਲੱਗਦਾ, ਮਿੱਠੀ ਚੀਜ਼ ਚੰਗੀ ਲੱਗਦੀ ਆ। ਮਹਾਰਾਜ ਕਹਿੰਦੇ ਜਿਵੇਂ ਬੱਚਾ ਚੀਜੀ ਪਿੱਛੇ ਮਾਂ ਦੇ ਆਖੇ ਲੱਗ ਜਾਂਦਾ, ਉਹਦੀ ਨਾ ਚੀਜੀ ਦਵੇ ਤਾਂ ਆਖੇ ਨਹੀਂ ਲੱਗਦਾ। ਜਦੋਂ ਮਾਂ ਕਹਿ ਦਿੰਦੀ ਹੈ ਚੀਜੀ ਦਿਉ, ਫਿਰ ਝੱਟ ਦੇਣੇ ਆਖੇ ਲੱਗ ਜਾਂਦਾ। ਮਹਾਰਾਜ ਕਹਿੰਦੇ ਉਹਨੂੰ ਪਿਆਰ ਹੈ ਚੀਜੀ ਨਾਲ, ਮਿਠਾਸ ਨਾਲ ਪਿਆਰ ਆ ਉਹਨੂੰ। ਮਹਾਰਾਜ ਕਹਿੰਦੇ ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ। ਜਿਹੜੇ ਰੱਬ ਦੇ ਪਿਆਰੇ ਆ ਉਹ ਰੱਬ ਨੂੰ ਇੰਨਾ ਪਿਆਰ ਕਰਦੇ ਆ ਜਿਵੇਂ ਬੱਚਾ ਦੁੱਧ ਨੂੰ ਪਿਆਰ ਕਰਦਾ ਹੈ, ਜਦੋਂ ਰੋਂਦਾ ਉਹਨੂੰ ਦੁੱਧ ਦੀ ਭੁੱਖ ਲੱਗੀ ਆ, ਜਿੰਨੀਆਂ ਮਰਜ਼ੀ ਉਹਨੂੰ ਖੇਡਾਂ ਦੇਈ ਜਾਈਏ ਆਪਾਂ, ਜਿੰਨਾ ਚਿਰ ਮਾਂ ਦੁੱਧ ਨਹੀਂ ਲਾਉਂਦੀ ਉਨਾ ਚਿਰ ਉਹ ਚੁੱਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਜਿੰਨਾ ਰੱਬ ਦੇ ਪਿਆਰ ਵਿੱਚ ਭਿੱਜਿਆ ਹੋਇਆਂ ਦਾ ਗੁਰੂ ਦਾ ਜਸ ਕਰਕੇ ਮਨ ਤ੍ਰਿਪਤ ਹੁੰਦਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਫਿਰ ਸਤਿਗੁਰ ਕਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ, ਵਿਦਿਆ ਮਹਿ ਵਿਦਿਅੰਸੀ ਰਚਿਆ, ਨੈਣ ਦੇਖ ਸੁਖ ਪਾਵੈ। ਮਹਾਰਾਜ ਕਹਿੰਦੇ ਵਿਦਵਾਨ ਬੰਦਾ ਜਿਹਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ, ਜਿਹਨੂੰ ਪੜ੍ਹਾਈ ਕਰਨ ਦਾ ਸ਼ੌਂਕ ਹੈ, ਉਹਨੂੰ ਜਿੰਨੇ ਮਰਜ਼ੀ ਅਸੀਂ ਕਹਿ ਦਈਏ ਵੀ ਆਹ ਨੌਕਰੀ ਲੱਗ ਜਾ, ਆਹ ਲੱਗ ਜਾ, ਉਹ ਕਹਿੰਦਾ ਸਾਰੀ ਜ਼ਿੰਦਗੀ ਪੜ੍ਹਨਾ ਹੀ ਆ ਮੈਂ। ਲੋਕ ਪੀ ਐਚ ਡੀ ਕਰਕੇ ਡਬਲ ਪੀ ਐਚ ਡੀ ਕਰ ਲਏ, double M A, triple M A ਕਰੀ ਜਾਂਦੇ। ਪੜ੍ਹਨ ਵਾਲਿਆਂ ਨੂੰ ਉਹਨੂੰ ਮਿਠਾਸ ਆਉਂਦੀ ਉਹਦੇ ਵਿੱਚੋਂ, ਉਹਦਾ ਮਨ ਉੱਥੇ ਰਸ ਨਾਲ ਭਰਦਾ। ਜੈਸੇ ਮਹਾਰਾਜ ਕਹਿੰਦੇ ਵਿਦਿਆ ਮੈਂ ਵਿਦਵੰਸੀ ਰਚਿਆ, ਨੈਣ ਦੇਖ ਸੁਖ ਪਾਵੈ। ਮਹਾਰਾਜ ਕਹਿੰਦੇ ਅੱਖਾਂ ਪਦਾਰਥ ਵੇਖ ਵੇਖ ਕੇ ਸੁੱਖ ਮਾਣਦੀਆਂ ਨੇ। ਕਈਆਂ ਨੂੰ ਤੁਰਨ ਫਿਰਨ ਦਾ, ਘੁੰਮਣ ਫਿਰਨ ਦਾ ਸ਼ੌਂਕ ਹੈ, ਫਲਾਣੇ ਥਾਂ ਵੀ ਜਾ ਆਇਆ, ਫਲਾਣੇ ਥਾਂ ਵੀ ਜਾ ਆਇਆ। ਜਿਹਨੂੰ ਆਪਾਂ ਕਹਿੰਦੇ ਹਾਂ ਵੀ ਭਾਈ ਤਾਂ ਬੰਦਾ ਤੁਰਦਾ ਫਿਰਦਾ ਰਹਿੰਦਾ, ਸੈਰ ਸਪਾਟੇ ਵਾਲਾ ਬੰਦਾ ਹੈ, ਇਹਨੂੰ ਸ਼ੌਂਕ ਹੈ ਘੁੰਮਣ ਦਾ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਕਹਿੰਦੇ ਜੈਸੇ ਰਸਨਾ ਸਾਦ ਲੁਭਾਨੀ। ਹੁਣ ਸਾਡੀ ਰਸਨਾ, ਸਾਡੀ ਜੀਭ ਮਹਾਰਾਜ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਆਨੰਦ ਮਾਣਦੀ ਆ, ਵੀ ਆਹ ਵੀ ਖਾ ਲਿਆ, ਆਹ ਵੀ ਖਾ ਲਿਆ, ਆਹ ਵੀ ਖਾ ਲਿਆ, ਜਿੱਥੇ ਸੁਣ ਲਿਆ। ਕਈਆਂ ਨੂੰ ਹੁੰਦਾ ਵੀ ਹਾਂ ਉੱਥੇ ਵੀ ਜਾ ਕੇ ਆਵਾਂ, ਉੱਥੇ ਸਮੋਸੇ ਬਹੁਤ ਵਧੀਆ ਬਣਾਉਂਦਾ, ਉੱਥੇ ਬ੍ਰੈਡ ਵਧੀਆ ਬਣਾਉਂਦਾ, ਉੱਥੇ ਪੀਜ਼ਾ ਵਧੀਆ ਬਣਾਉਂਦਾ, ਉੱਥੇ ਆਹ ਚੀਜ਼ ਵਧੀਆ ਬਣਦੀ ਆ। ਉੱਥੇ ਉੱਥੇ ਬੰਦਾ ਜਾਂਦਾ ਹੈ ਜਿੱਥੋਂ ਉਹਨੂੰ ਪਤਾ ਲੱਗ ਜੇ ਵੀ ਉੱਥੇ ਬੜੀ ਸਵਾਦ ਚੀਜ਼ ਬਣਦੀ ਹੈ। ਮਹਾਰਾਜ ਕਹਿੰਦੇ ਰਸਨਾ ਜੈਸੇ ਰਸਨਾ ਸਾਦ ਲੁਭਾਨੀ, ਜਿਵੇਂ ਰਸਨਾ ਵੱਖਰੇ ਵੱਖਰੇ ਸਾਦਾਂ ਵਿੱਚ, ਭਾਵ ਸਵਾਦਾਂ ਵਿੱਚ ਲੁਭਾਏ ਮਨ ਰਹਿੰਦੀਆਂ ਨਾ, ਤਿਉ ਹਰ ਜਨ ਹਰ ਗੁਣ ਗਾਵੈ। ਐਵੇਂ ਮਹਾਰਾਜ ਕਹਿੰਦੇ ਰੱਬ ਦੇ ਪਿਆਰੇ ਰੱਬ ਦੇ ਗੀਤ ਗਾ ਕੇ ਆਪਣੀ ਰਸਨਾ ਨੂੰ ਕਹਿੰਦੇ ਰਸਨਾ ਜਪਤੀ ਤੂੰ ਹੀ ਤੂੰ ਹੀ। ਮਹਾਰਾਜ ਦੇ ਰੱਬ ਦੇ ਗੀਤ ਗਾ ਕੇ ਰਸਨਾ ਨੂੰ ਤ੍ਰਿਪਤ ਕਰਦੇ ਆ, ਜਿਨ੍ਹਾਂ ਨੂੰ ਰੱਬ ਦੇ ਘਰ ਨਾਲ, ਰੱਬ ਦੀ ਪ੍ਰੀਤ ਨਾਲ ਪਿਆਰ ਹੈ। ਜੈਸੇ ਭੂਖ ਤੈਸੀ ਕਾ ਪੂਰਕ, ਸਾਰੇ ਸਰੀਰਾਂ ਦਾ ਮਾਲਕ ਪਰਮੇਸ਼ਰ ਵਾਹਿਗੁਰੂ, ਜਿਹੋ ਜਿਹੀ ਕਿਸੇ ਦੀ ਲਾਲਸਾ ਨਾ, ਮਹਾਰਾਜ ਕਹਿੰਦੇ ਉਹੀ ਲਾਲਸਾ ਉਹਦੀ ਪੂਰੀ ਕਰਨ ਵਿੱਚ, ਰਿਜ਼ਕ ਰੋਜੀ ਦੇਣ ਵਿੱਚ ਸਮਰੱਥ ਨੇ। ਫਿਰ ਪਾਤਸ਼ਾਹ ਜੀ ਕਹਿੰਦੇ, ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ। ਸਾਹਿਬ ਕਹਿੰਦੇ ਦੁਨੀਆ ਨੂੰ ਕਿਸੇ ਨੂੰ ਕੋਈ ਭੁੱਖ, ਕਿਸੇ ਨੂੰ ਕੋਈ ਭੁੱਖ, ਕਿਸੇ ਨੂੰ ਕੋਈ ਭੁੱਖ। ਤੇ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ, ਨਾਨਕ ਪਿਆਸ ਲੱਗੀ ਦਰਸ਼ਨ ਕੀ, ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਹੈ, ਮੈਨੂੰ ਤੇਰੇ ਕੋਲ ਆ ਕੇ ਹੀ ਹਿਰਦੇ ਨੂੰ ਠੰਡ ਪੈਣੀ ਹੈ, ਮੈਨੂੰ ਤੇਰੀ ਬਾਣੀ ਕੰਨਾਂ ਨਾਲ ਸੁਣ ਕੇ, ਰਸਨਾ ਨਾਲ ਗਾ ਕੇ, ਮਹਾਰਾਜ ਕਹਿੰਦੇ ਮੇਰਾ ਅੰਤਰ ਆਤਮਾ ਤਾਂ ਠਰਨਾ, ਜਹ ਕੀਰਤਨ ਤੇਰਾ ਸਾਧੂ ਗਾਵੈ ਤਹ ਮੇਰਾ ਮਨ ਲਾਗੈ। ਮੇਰਾ ਮਨ ਉੱਥੇ ਹੀ ਲੁਭਾਏਮਾਨ ਹੁੰਦਾ ਹੈ ਜਿੱਥੇ ਤੇਰੀ ਸੰਗਤ ਹੋ ਰਹੀ ਹੈ, ਜਿੱਥੇ ਤੇਰੇ ਪਿਆਰ ਵਿੱਚ ਭਿੱਜ ਕੇ ਰੱਬ ਦੇ ਗੀਤ ਗਾ ਰਹੇ ਨੇ। ਕੋਈ ਆਪਣੇ ਰਸਨਾ ਨਾਲ ਗਾਈ ਜਾਂਦਾ ਹੈ, ਕੋਈ ਕੰਨਾਂ ਨਾਲ ਸੁਣੀ ਜਾਂਦਾ ਹੈ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰਾ ਮਨ ਉੱਥੇ ਸੁਰਤ ਇਕਾਗਰ ਹੁੰਦੀ ਹੈ ਜਿੱਥੇ ਤੇਰੀ ਸੰਗਤ ਵਿੱਚ ਤੇਰਾ ਕੀਰਤਨ ਹੋ ਰਿਹਾ, ਕੋਈ ਬਾਣੀ ਪੜ੍ਹ ਰਿਹਾ, ਕੋਈ ਸੁਣ ਰਿਹਾ, ਕੋਈ ਬੋਲ ਰਿਹਾ। ਮਹਾਰਾਜ ਕਹਿੰਦੇ ਸੇਵਾ ਦੇ ਵਿੱਚ ਮਨ ਉੱਥੇ ਸੁਰਤ ਇਕਾਗਰ ਹੁੰਦੀ ਹੈ ਜਿੱਥੇ ਤੇਰੀ ਬਾਣੀ ਗਾਈ ਜਾ ਰਹੀ ਹੈ। ਇਹ ਮੇਰੇ ਮਨ ਦੀ ਆਸ ਹੈ, ਇਹ ਮੇਰੇ ਮਨ ਦੀ ਲਾਲਸਾ ਹੈ, ਇਹ ਮੇਰੇ ਮਨ ਦੀ ਪੂਰਤੀ ਤੁਹਾਡੇ ਚਰਨਾਂ ਵਿੱਚ ਆ ਕੇ ਪੂਰੀ ਹੁੰਦੀ ਹੈ। ਹਰ ਜਨ ਮਹਾਰਾਜ ਕਹਿੰਦੇ ਕਉ ਇਹੀ ਸੁਹਾਵੈ, ਰੱਬ ਦੇ ਪਿਆਰਿਆਂ ਨੂੰ ਆਹੀ ਗੱਲ ਚੰਗੀ ਲੱਗਦੀ ਹੈ, ਦੁਨੀਆ ਨੂੰ ਨਹੀਂ ਇਹ ਗੱਲ ਚੰਗੀ ਲੱਗਦੀ। ਸੁਣ ਸੰਸਾਰ ਭਾਣੇ, ਦੁਨੀਆ ਭਾਣੇ ਕਹੀ ਜਾਂਦੇ ਆ ਸੰਸਾਰ ਦੇ ਲੋਕ ਵੀ ਐਵੇਂ ਭਾਈ ਵਾਹਿਗੁਰੂ ਵਾਹਿਗੁਰੂ ਕਹਿ ਕੇ ਕੀ ਆ, ਐਵੇਂ ਰੱਟਾ ਲਾ ਰੱਖਿਆ, ਤੋਤਾ ਰੱਟਾ ਲਾ ਰੱਖਿਆ, ਐਵੇਂ ਵਾਰੀ ਵਾਰੀ ਬਾਣੀ ਪੜ੍ਹ ਰਹੇ ਹੋ, ਕਿਉਂ ਪੜ੍ਹ ਰਹੇ ਹੋ, ਵਾਰੀ ਵਾਰੀ ਸੁਣਨ ਦਾ ਕੀ ਫਾਇਦਾ, ਗਾਉਣ ਦਾ ਕੀ ਫਾਇਦਾ, ਦੁਨੀਆ ਸੰਸਾਰ ਕਹਿ ਰਿਹਾ। ਪਰ ਜਿਨ੍ਹਾਂ ਨੂੰ ਰਸ ਆਉਂਦਾ, ਭਗਤ ਜੀ ਕਹਿੰਦੇ ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਦੁਨੀਆ ਭਾਣੇ ਇਹ ਗੀਤ ਹੋ ਸਕਦੇ ਆ, ਪਰ ਮੇਰੇ ਲਈ ਤਾਂ ਬ੍ਰਹਮ ਦੀ ਵਿਚਾਰ ਹੈ। ਮੇਰੇ ਪਿਆਰੇ ਸਤਿਗੁਰ ਦੇ ਬਚਨ ਨੇ, ਇੱਕ ਇੱਕ ਸ਼ਬਦ ਮੈਂ ਹਿਰਦੇ 'ਚ ਵਸਾਉਣਾ ਹੀ ਵਸਾਉਣਾ ਹੈ। ਤੇ ਉਹਨਾਂ ਨੂੰ ਗੁਰੂ ਦੀ ਬਾਣੀ ਨਾਲ ਪਿਆਰ, ਉਹਨਾਂ ਨੂੰ ਗੁਰੂ ਨਾਲ ਪਿਆਰ, ਗੁਰੂ ਕੀ ਸੰਗਤ ਨਾਲ ਪਿਆਰ। ਉਹ ਟਾਈਮ, ਵਕਤ, ਸਮਾਂ ਆਪਣੇ ਮਨ ਦੇ ਵਿੱਚ ਲੈ ਕੇ ਨਹੀਂ ਆਉਂਦੇ। ਉਹ ਤੇ ਕਹਿੰਦੇ ਜਿੰਨਾ ਚਿਰ ਬਾਣੀ ਸੁਣ ਰਹੇ ਆ ਬਸ ਮੈਨੂੰ ਆਨੰਦ ਆਈ ਜਾਂਦਾ, ਆਨੰਦ ਆਈ ਜਾਂਦਾ। ਜਿੰਨਾ ਚਿਰ ਰਸ ਆ ਰਿਹਾ, ਆਨੰਦ ਆ ਰਿਹਾ, ਤੇ ਮੈਂ ਉਨਾ ਹੀ ਖੁਸ਼ ਹੋ ਰਿਹਾ, ਉਨੀ ਮੇਰੇ ਮਨ ਨੂੰ ਤ੍ਰਿਪਤੀ ਹੋ ਰਹੀ ਹੈ। ਸਾਹਿਬਾਂ ਦੀ ਪਾਵਨ ਬਾਣੀ ਸਾਨੂੰ ਇਹ ਸਮਝਾਉਂਦੀ ਹੈ। ਪਾਤਸ਼ਾਹ ਜੀ ਕਹਿੰਦੇ ਜਿਵੇਂ ਦੁਨੀਆ ਨਾਲ, ਸੰਸਾਰ ਨਾਲ, ਪਦਾਰਥਾਂ ਨਾਲ, ਦੁਨਿਆਵੀ ਧੰਦੇ ਧੰਧਾਰਾਂ ਦੇ ਨਾਲ, ਰਿਸ਼ਤਿਆਂ ਨਾਲ, ਨਾਤਿਆਂ ਨਾਲ ਤੂੰ ਇੰਨੀ ਮਸ਼ੱਕਤ ਦੇ ਨਾਲ, ਇੰਨੀ ਖੁੱਲ੍ਹ ਦਿਲੀ ਦੇ ਨਾਲ ਪੇਸ਼ ਆਉਣਾ ਹੈ, ਮਹਾਰਾਜ ਕਹਿੰਦੇ ਓਨਾ ਹੀ ਗੁਰੂ ਨਾਲ ਵੀ ਪਿਆਰ ਕਰ, ਓਨਾ ਹੀ ਗੁਰੂ ਨੂੰ ਸਤਿਕਾਰ ਪਿਆਰ ਦੇ, ਜਿੰਨਾ ਜਿੰਨੀ ਸ਼ਿੱਦਤ ਨਾਲ ਦੁਨੀਆ ਦੀਆਂ ਜ਼ਿੰਮੇਵਾਰੀਆਂ ਨਿਭਾਉਣਾ ਨਾ, ਤੇ ਇੱਕ ਸਭ ਤੋਂ ਵੱਡੀ ਜ਼ਿੰਮੇਵਾਰੀ ਤੇਰੀ ਆ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਤੇਰੀ ਇਹ ਸਭ ਤੋਂ ਵੱਡਾ ਕਰਮ ਆ। ਹਾਂ, ਧੰਦੇ ਧੰਧਾਰ ਕਰ, ਮਹਾਰਾਜ ਕਹਿੰਦੇ ਕਰਦਾ ਰਹਿ, ਸੰਸਾਰ ਨਹੀਂ ਚੱਲਣਾ, ਦੁਨੀਆ ਨਹੀਂ ਚੱਲਣੀ, ਜੀਵਨ ਨਹੀਂ ਚੱਲਣਾ ਜੇ ਅਸੀਂ ਧੰਦੇ ਛੱਡ ਦਿੱਤੇ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਵਧੀਆ ਇਹ ਸਾਨੂੰ ਗੱਲ ਆਖੀ ਹੈ ਕਿ ਭਾਈ ਗ੍ਰਸਤ ਮਾਰਗ ਵਿੱਚ ਰਹਿਣਾ। ਆਪ ਸ਼ਾਦੀ ਕਰਾ ਕੇ ਸਾਨੂੰ ਦੱਸਿਆ ਮਹਾਰਾਜ ਨੇ ਵੀ ਭਾਈ ਗ੍ਰਸਤ ਮਾਰਗ ਚੰਗਾ ਹੈ, ਮਾੜਾ ਨਹੀਂ ਕਿਹਾ। ਹਾਲਾਂਕਿ ਹੋਰ ਮਤ ਕਹਿ ਰਹੇ ਨੇ ਵੀ ਭਾਈ ਗ੍ਰਸਤ ਮਾਰਗ ਤਾਂ ਮਾੜਾ ਗਾ, ਇਹ ਨਹੀਂ ਚੁਣਨਾ ਚਾਹੀਦਾ। ਪਰ ਗੁਰੂ ਨਾਨਕ ਦੇ ਸਾਹਿਬ ਨੇ ਕਿਹਾ, ਭਾਈ ਰੱਬ ਦੇ ਬਣਾਏ ਇਸ ਸੰਸਾਰ ਵਿੱਚ ਜਿਵੇਂ ਦੁਨੀਆ ਵਿਚਰਦੀ ਹੈ ਨਾ ਸੰਸਾਰੀ ਤੌਰ ਤੇ, ਉਵੇਂ ਤੂੰ ਵਿਚਰਨਾ। ਪਰ ਮਹਾਰਾਜ ਕਹਿੰਦੇ ਕੀ ਕਰਨਾ? ਮਾਰਗ ਚਲਤ ਚਲੇ ਹਰ ਗਾਈਐ। ਤੂੰ ਆਪਣੇ ਗੁਰੂ ਨੂੰ ਐਂ ਯਾਦ ਰੱਖ, ਮਾਰਗ ਦੇ ਉੱਤੇ ਜਾਂਦਾ ਹੋਇਆ, ਤੁਰਦਾ ਹੋਇਆ, ਕੰਮ ਧੰਦੇ ਕਰਦਾ ਹੋਇਆ, ਪੁੱਤ ਧੀਆਂ ਦੇ ਵਿਆਹ ਸ਼ਾਦੀਆਂ ਕਰਦਾ ਹੋਇਆ, ਦੁੱਖਾਂ ਵਿੱਚੋਂ ਲੰਘਦਾ ਹੋਇਆ, ਸੁੱਖਾਂ ਨੂੰ ਮਾਣਦਾ ਹੋਇਆ। ਮਹਾਰਾਜ ਕਹਿੰਦੇ ਜੰਮਣੇ, ਮਰਨੇ, ਪਰਨੇ ਇਤ ਆਦਿਕ ਤੇ ਗੁਰੂ ਨੂੰ ਹਮੇਸ਼ਾ ਲਈ ਯਾਦ ਰੱਖ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸੋਹਣਾ ਕਨਸੈਪਟ ਦਿੱਤਾ ਆਪਾਂ ਨੂੰ ਮਹਾਰਾਜ ਨੇ, ਤਾਂ ਹੀ ਮਹਾਰਾਜ ਨੇ ਬਾਣੀ ਦੇ ਅੰਦਰ ਇਹ ਗੱਲ ਆਖੀ ਹੈ। ਮਹਾਰਾਜ ਕਹਿੰਦੇ ਭਾਈ ਹਾਥ ਪਾਓ ਸਭ ਕਾਮ ਕਰ ਚੀਤ ਨਿਰੰਜਨ ਨਾਲ। ਕੰਮ ਤੇ ਹੱਥਾਂ ਨਾਲ ਕਰਨਾ ਤੇ ਤੇ ਆਪਣੀ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ। ਆਖੋ ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਸ਼ਲੋਕ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਮੁਖ ਉਜਲ।